ਹਾਂਜੀ ਦੋਸਤੋ, ਆਹ ਜਿਹੜਾ ਤੁਸੀਂ ਦੇਖ ਰਹੇ ਹੋ ਫੋਲੀ ਕੇ, ਇਹਦੇ ਵਿੱਚ ਨਰੋਲ ਪਟਾਸ ਹੈ ਤੇ ਨਾਲ ਜਿਹੜਾ ਪ੍ਰੋਡਕਟ ਹੈ ਇਹਦੇ ਵਿੱਚ calcium, boron, magnesium, nitrogen, ferrous, manganese, zinc ਸਾਰੇ ਤੱਤ ਹੈ ਇਹਦੇ ਵਿੱਚ।
Makkar ਬਾਈ ਸਤਿ ਸ਼੍ਰੀ ਅਕਾਲ। ਜਿਉਂਦਾ ਰਹਿ ਵੀਰੇ। ਆਹ ਆਪਣਾ ਨਾ 3 ਕਿੱਲਿਆਂ ਦਾ ਜਿਹੜਾ ਪਲਾਟ ਸੀ ਆਪਾਂ ਕਿਹਾ ਸੀ ਵੀ ਆਹ ਤਿੰਨੇ ਕਣਕ ਵਿੱਚ ਲੋਕਾਂ ਗੱਲ ਵੀਡੀਓ ਪਹਿਲਾਂ ਵਾਲੀ ਨਹੀਂ ਸੀਗੀ, ਯਾਦ ਨਹੀਂ ਰਿਹਾ ਮਾੜੀ ਕਣਕ ਦੀ। ਅੱਜ ਇਹ ਕਣਕ ਦੀ ਤੁਸੀਂ ਐਂ
ਤਾਂ ਮੇਰੀ ਬੇਨਤੀ ਹੈ, ਜਿਹੜੇ ਮੇਰੇ ਕਿਸਾਨ ਵੀਰ ਵੀਡੀਓ ਦੇਖ ਰਹੇ ਹੈ, ਤਾਂ ਮੇਰੀ ਬੇਨਤੀ ਇਹ ਵੀ ਮੈਨੂੰ ਦੁਕਾਨਦਾਰ ਨਾ ਸਮਝੋ।
ਲੋਕ ਪੁੱਛ ਪੁੱਛ ਜਾਂਦੇ ਨੇ ਵੀ ਯਾਰ ਕੀ ਸਪਰੇਅ ਕਰਤਾ ਤੈਂ, ਵੀ ਯਾਰ ਅਸੀਂ ਸਾਰੇ
ਜੇ ਆਪਾਂ ਜਦੋਂ ਦੁਕਾਨਦਾਰ ਸਮਝ ਲੈਂਦੇ ਹਾਂ, ਫਿਰ ਅਗਲੇ ਦੇ ਮਨ 'ਚ ਆ ਜਾਂਦਾ ਤਾਂ ਵੇਚਣ ਦਾ ਮਾਰਾ ਕਰਦਾ ਯਾਰ।
8-9 ਦਿਨਾਂ ਬਾਅਦ ਇਹਦਾ ਆਹ ਰਿਜ਼ਲਟ ਹੈ ਵੀਰੇ।
ਪਰ ਜਿਹੜੇ ਵੀ ਤੁਹਾਨੂੰ ਕੋਈ ਪ੍ਰੋਡਕਟ ਦੱਸੇ ਹੈ, ਉਹ ਸਾਰੇ ਇੰਡੀਆ 'ਚੋਂ, ਪੰਜਾਬ 'ਚੋਂ, ਹਰੇਕ ਕਿਤੋਂ ਮਿਲਦੇ ਸੀ।
ਧੰਨਵਾਦ ਵੀਰੇ, ਜਿਉਂਦਾ ਰਹਿ, ਮਹਾਰਾਜ ਤੈਨੂੰ ਬਾਹਲਾ ਦੇਵੇ, ਬੱਚੇ ਜਿਉਂਦੇ ਰਹਿਣ।
ਅਤੇ ਕਈ ਮੈਂ ਕਿਸਾਨ ਵੀਰਾਂ ਨੂੰ ਫੋਟੋਆਂ ਹੀ ਭੇਜ ਦਿੰਦਾ ਸੀ, ਕਹਿੰਦੇ ਜੀ ਕੀ ਟੈਕਨੀਕਲ ਹੈ ਜਾਂ ਕੀ ਹੈ, ਆਪਾਂ ਉਂਗਲ ਅੰਗਲ 'ਚ ਨਹੀਂ ਰੱਖੀ।
ਵਧੀਆ ਇਨਸਾਨ ਹੈ ਹਨਾ। ਤੇ ਬਹੁਤ ਵਧੀਆ ਦਵਾਈ ਨੇ ਕੰਮ ਕਰਿਆ ਬਾਈ, ਜਮਾ ਸਿਰਾ।
ਐਸ ਆਪਣੇ ਭਰਾ ਨੇ ਇੱਕ 15 ਕੁ ਦਿਨ ਪਹਿਲਾਂ ਇਹ ਯੂਜ਼ ਕੀਤਾ ਸੀਗਾ।
ਸਪੈਸ਼ਲ ਪਾਈ ਸੀ ਇੱਕ ਆਪਾਂ ਸੀ ਉਹ
ਦੇਖੋ ਤੁਸੀਂ, ਨਾਲੇ ਇਹ 5-5 ਕਿੱਲਿਆਂ ਦਾ ਲੀਟਰ ਹੈ, 6 ਕਿੱਲੇ ਸੀ ਆਪਣੇ ਭਰਾ ਦੇ, ਊਂ ਤਾਂ 25 ਕਿੱਲੇ ਹੈ, ਚਲੋ ਉਹਨਾਂ ਨੇ 6 ਕਿੱਲੇ ਕਣਕ ਇਹੋ ਜਿਹੀ ਖੜ੍ਹੀ ਸੀਗੀ।
ਕਾਲਾ ਜਿਹਾ ਲੀਟਰ ਮਤਲਬ
ਕਹਿੰਦੇ ਵੀ ਐਂ ਸੀਗਾ, ਇੰਨੀ ਬਿਰਲੀ ਕਣਕ ਸੀਗੀ ਵੀ ਐਂ ਸੀਗਾ ਕਿਸੇ ਨੂੰ ਪੁੱਛ ਕੇ ਯਾਰ ਵਿੱਚ ਕੁਛ ਬੀਜਿਆ ਜਾਊਗਾ ਬੀਜ ਲਈਏ।
ਉੱਪਰ ਜਿਹਾ ਪਾਇਆ ਸੀ ਗੇਨ। ਬਹੁਤ ਬਹੁਤ ਧੰਨਵਾਦ ਵੀਰੇ ਤੇਰਾ, ਜਿਉਂਦਾ ਰਹਿ, ਮਹਾਰਾਜ ਤੈਨੂੰ ਬਾਹਲਾ ਦੇਵੇ।
ਅਤੇ ਉਹਨਾਂ ਨੇ ਆ ਕੇ ਦੱਸਿਆ ਜਦੋਂ 12-13 ਦਿਨਾਂ ਬਾਅਦ, ਕਹਿੰਦੇ ਸਪਰੇਅ ਕਰਨ ਤੋਂ ਬਾਅਦ ਰਿਜ਼ਲਟ ਦੇਖਿਆ, ਕਹਿੰਦੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਰਹੀ ਅਤੇ ਐਡਾ ਪੱਤਾ ਚੌੜਾ ਹੋ ਗਿਆ, ਦੂਜੀ ਕਣਕ ਨਾਲ ਸੋਹਣੀ ਹੋ ਗਈ।
ਬਹੁਤ ਸੋਹਣੀ ਕਣਕ ਹੈ, ਮਤਲਬ ਜੀ ਕਰਦਾ ਵੀ ਸਪਰੇਅ ਨੂੰ ਬੱਚੇ ਕਰਦਾ ਤੇ ਖੇਤ ਆਉਣ ਨੂੰ ਜੀ ਬਹੁਤ ਹੀ ਵਧੀਆ ਰਿਜ਼ਲਟ ਹੈ।
ਇਸ ਕਰਕੇ ਵੀਰੋ, ਜਿਹੜਾ ਰਿਜ਼ਲਟ ਹੈ ਤੁਹਾਨੂੰ ਉਹੀ ਦੱਸ ਸਕਦਾ ਜਿਹਦੇ ਕੋਲ ਰੋਜ਼ 100-150 ਜ਼ਿਮੀਂਦਾਰ ਨੇ ਆਉਣਾ, ਰੋਜ਼ ਜਿਹੜੇ ਹਜ਼ਾਰਾਂ ਜ਼ਿਮੀਂਦਾਰਾਂ ਨੇ ਆ ਕੇ ਦੱਸਣਾ, ਜਦੋਂ ਹਿਸਾਬ ਕਰਨਾ ਆ ਕੇ, ਹਿਸਾਬ ਕਣਕ ਵੱਢਣ ਤੋਂ ਬਾਅਦ ਵੀ ਕਿਹਦੇ ਨਾਲ ਦਾਣਾ ਮੋਟਾ ਰਿਹਾ, ਕਿਹਦੇ ਨਾਲ ਬਰੀਕ ਰਿਹਾ, ਕਿਹਦੇ ਨਾਲ ਝੰਡਾ ਪੱਤਾ ਹਰਾ ਰਿਹਾ, ਕਿਹਦੇ ਨਾਲ ਪਹਿਲਾਂ ਸੁੱਕ ਗਿਆ, ਕਿਹਦੇ ਨਾਲ ਨਾੜ ਮੋਟਾ ਰਿਹਾ, ਕਿਹਦੇ ਨਾਲ ਪਤਲਾ ਰਿਹਾ।
ਧੰਨਵਾਦ ਵੀਰੇ। ਇੱਕ ਸੱਚ ਜਿਹੜਾ ਤੁਸੀਂ ਐਡ ਆਪਾਂ ਪਾਈ ਸੀ ਇਹਦੀ, ਜਿਹੜਾ ਤੁਸੀਂ ਲੀਟਰ ਕਹਿੰਦੇ ਹੋ 13 ਦਾ ਕੀ ਬਣਿਆ ਹੋਇਆ, ਉਹਦੇ ਨਾਲ ਕੋਈ ਵੀਰੇ ਬੋਰੈਨ ਵਗੈਰਾ ਦੀ ਸਪਰੇਅ ਕਰਨ ਦੀ ਲੋੜ ਉਹ ਪਾ ਲਈਏ ਫਿਰ ਆਪਾਂ? ਕਿਵੇਂ ਕਰੀਏ, ਉਹ ਮੈਨੂੰ ਦੱਸ ਦਿਓ ਵੀ ਉਹ ਮੰਗਵਾਵਾਂ ਮੈਂ ਜਾਂ ਮਤਲਬ ਬੋਰਨ ਵਗੈਰਾ ਦੀ ਲੋੜ ਨਹੀਂ?
ਇਸ ਕਰਕੇ ਮੇਰੀ ਬੇਨਤੀ ਹੈ ਕਿਸਾਨ ਵੀਰੋ, ਜਿਹੜਾ ਪ੍ਰੋਡਕਟ ਦੱਸਾਂਗੇ ਆਲ ਇੰਡੀਆ 'ਚ ਮਿਲੂਗਾ, ਆਲ ਪੰਜਾਬ 'ਚ ਮਿਲੂਗਾ, ਕੋਈ ਮੇਰੇ ਇਕੱਲੇ ਕੋਲ ਨਹੀਂ ਮਿਲਦਾ।
ਤੁਸੀਂ ਕਹਿੰਦੇ ਸਾਰਾ ਕੁਛ ਹੀ ਇਹ 'ਚ। ਕਿੰਨੇ ਦਾ ਪੈਂਦਾ ਵੈਸੇ
ਇਸ ਕਰਕੇ ਮੈਂ ਜਦੋਂ ਚੀਜ਼ ਯਾਰ ਮੇਰੇ ਇਕੱਲੇ ਕੋਲ ਮਿਲਣੀ ਹੈ, ਫਿਰ ਤਾਂ ਮੈਂ ਤੁਹਾਨੂੰ ਕਵਾਂ ਅਤੇ ਇੱਕ ਉਹ ਪ੍ਰੋਡਕਟ ਦੱਸੂਗਾ ਤੁਹਾਨੂੰ ਜਿਹੜਾ ਤੁਹਾਨੂੰ ਸਸਤਾ ਪਊਗਾ।
ਉਹ ਵੀ ਦੱਸ ਦਿਓ ਫਿਰ, ਆਪਾਂ ਦੇਖ ਲਾਂਗੇ। ਧੰਨਵਾਦ ਵੀਰੇ, ਬਹੁਤ ਵਧੀਆ, ਜਿਉਂਦਾ ਰਹੇ ਮਹਾਰਾਜ, ਧੰਨਵਾਦ।
ਹੁਣ ਤੁਹਾਨੂੰ ਜਿਹੜੇ ਪਹਿਲੇ ਪ੍ਰੋਡਕਟ ਦੱਸੇ ਹੈ, ਸਾਰੇ 280-90 ਰੁਪਈਏ 'ਚ ਕਣਕਾਂ ਟੋਪ ਦੀਆਂ ਬਣਾਈਆਂ। ਮੈਂ ਗਰੰਟੀ ਕਰਦਾ 2000 ਰੁਪਈਏ ਕਿੱਲਾ ਵੀ ਪੈ ਜਾਂਦਾ ਤੁਹਾਡੇ, ਉਹ ਕਣਕ ਨਹੀਂ ਬਣਦੀ ਸੀ ਜਿਹੜੀ ਮੈਂ 280 ਰੁਪਈਏ 'ਚ ਬਣਾਈ ਹੈ। ਅਤੇ ਆਹ ਤੁਹਾਨੂੰ 13045 ਦੇ ਨੇੜੇ ਤੇੜੇ ਜੇ ਪਊਗਾ, ਕਿੱਲੇ ਦਾ 20-50 ਰੁਪਈਏ ਦਾ ਫਰਕ ਪੈਂਦਾ। ਅਤੇ ਨਾਲੇ ਫਿਰ ਇਹਦੇ ਵਿੱਚ ਲਾ ਲਓ ਤੁਸੀਂ, ਤੁਹਾਨੂੰ ਕੈਲਸ਼ੀਅਮ ਵੀ ਮਿਲ ਗਿਆ, ਬੋਰਨ ਵੀ ਮਿਲ ਗਿਆ, ਮੈਗਨੀਜ਼ ਵੀ ਮਿਲ ਗਿਆ, ਨਾਈਟ੍ਰੋਜਨ ਵੀ ਮਿਲ ਗਈ ਆਪਣੇ। ਚਲੋ ਨਾਈਟ੍ਰੋਜਨ 13045 'ਚ ਵੀ 13045 'ਚ ਵੀ ਹੁੰਦਾ, ਤੁਹਾਨੂੰ ਮੈਗਨੀਸ਼ੀਅਮ ਮਿਲ ਗਿਆ, ਮੈਗਨੀਜ਼ ਮਿਲ ਗਿਆ, ਫੈਰਸ ਮਿਲ ਗਿਆ, ਕੋਪਰ ਮਿਲ ਗਿਆ, ਜਿਹੜੇ ਵੀ ਇਹਦੇ ਵਿੱਚ ਤੱਤ ਹੈਗੇ ਆ। ਕਿ ਮੇਰੀ ਬੇਨਤੀ ਹੈ ਵੀ ਜਿਹੜੇ ਚਲੋ ਚੰਗੀਆਂ ਖੜ੍ਹੀਆਂ ਕਣਕਾਂ, ਉਹ ਤਾਂ ਚਲੋ ਜੋ ਇੱਛਾ ਸਸਤੀ ਪੈਂਦੀ ਹੈ ਕਰ ਲਓ, ਪਰ 2-2.5 ਕਿੱਲਿਆਂ 'ਚ ਵਰਤ ਕੇ ਦੇਖ ਲਓ ਜਿਹੜੇ ਵੱਡੇ ਕਿਸਾਨ ਹੈ। ਅਤੇ ਜਿਹੜੇ ਮੇਰੇ ਭਰਾਵਾਂ ਦੀਆਂ ਕਣਕਾਂ ਪਤਲੀਆਂ ਖੜ੍ਹੀਆਂ, ਬਗੋਲੇ 'ਤੇ ਆ ਗਈਆਂ, ਖੱਟੀਆਂ ਪੀਲੀਆਂ ਖੜ੍ਹੀਆਂ, ਬਗੋਲੇ 'ਤੇ ਆ ਗਈਆਂ, ਤਾਂ ਉਹ ਤਾਂ ਜ਼ਰੂਰ 2-2.5 ਕਿੱਲਿਆਂ 'ਚ ਕਰਕੇ ਦੇਖਣ। ਅਤੇ ਬਾਕੀ ਆ ਸਕਰੀਨ 'ਤੇ ਕਿਸਾਨ ਵੀਰ ਦਾ ਨੰਬਰ ਲਾ ਰੱਖਿਆ। ਅੱਜ ਇੱਕ ਭਰਾ ਦਾ ਹੋਰ ਫੋਨ ਆਇਆ, ਉਹ ਕਹਿੰਦਾ ਜੀ ਪੱਤੇ ਜਿਹੇ ਨਾ ਕਿਰੀ ਜਾਂਦੇ, ਕਿਰੀ ਕਿਰੀ ਜਿਹੇ ਜਾਂਦੇ ਹੈ। ਤਾਂ ਉਹਨੂੰ ਪੁੱਛਿਆ ਕੀ ਕੀਤਾ ਹੋਇਆ ਤੁਸੀਂ? ਕਹਿੰਦੇ ਹਫ਼ਤਾ ਪਹਿਲਾਂ ਅਸੀਂ 13045 ਅਤੇ ਬੋਰਨ ਦੀ ਸਪਰੇਅ ਕੀਤੀ ਸੀ। ਤਾਂ ਫਿਰ ਉਹ ਅੰਦਾਜ਼ਾ ਲੱਗਿਆ ਜ਼ਿੰਕ ਦੀ ਘਾਟ ਜਿਹੀ ਲੱਗ ਰਹੀ ਹੈ, ਉਹਨੂੰ ਦੱਸਿਆ, ਪਰ ਫਿਰ ਵੀ ਉਹ ਤੋਂ ਵੀਡੀਓ ਮੰਗਾਈ ਕਲੀਅਰ ਕਰਨ ਵਾਸਤੇ।
ਤਾਂ ਉਹੀ ਗੱਲ ਹੋਈ ਨਾ ਵੀ ਹੁਣ ਉਹ ਇਕੱਲੇ ਇਕੱਲੇ ਤੱਤ ਆਪਾਂ ਇੰਨੇ ਨਹੀਂ ਮਿਕਸ ਕਰਕੇ ਸਪਰੇਅ ਕਰ ਸਕਦੇ। ਤਾਂ ਉਸ ਹਿਸਾਬ ਨਾਲ ਕੰਪਨੀ ਨੇ ਇਹਨਾਂ ਰੰਗ ਬਰੰਗੇ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਜਿਵੇਂ ਆਵਾਜ਼ ਉੱਡੀ ਹੋਈ ਹੈ ਸੋਸ਼ਲ ਮੀਡੀਆ 'ਤੇ, ਇਹ ਰੰਗ ਬਰੰਗੇ ਪੈਕਟਾਂ 'ਚ, ਲੀਟਰਾਂ 'ਚ ਕੰਪਨੀ ਨੇ ਕਿੱਲੇ ਦੇ ਹਿਸਾਬ ਨਾਲ, ਇਹਦੀ ਫਾਰਮੂਲੇਸ਼ਨ ਹੋਰ ਹੁੰਦੀ ਹੈ, ਕਿੱਲੇ ਦੇ ਹਿਸਾਬ ਨਾਲ ਓਨੇ ਓਨੇ ਤੱਤ ਪਾਏ ਹੁੰਦੇ ਜਿੰਨੇ ਦੀ ਜ਼ਰੂਰਤ ਹੁੰਦੀ ਹੈ। ਤੇ ਇਸ ਕਰਕੇ ਜਿਵੇਂ ਤੁਸੀਂ ਤਾਂ ਪ੍ਰੂਫ ਦੇਖਿਆ ਹੀ ਹੈ ਯਾਰ, ਆਪਾਂ ਮੈਕਸੋਲ ਤੇ ਵੀਟ ਸਪੈਸ਼ਲ, ਇਹ 'ਚ ਵੀ ਛੋਟੇ ਛੋਟੇ ਤੱਤ ਸੀ। ਇਹ ਕਿਵੇਂ ਮੈਗਨੀਜ਼ ਦੀ ਘਾਟ ਤੇ, ਜ਼ਿੰਕ ਦੀ ਘਾਟ ਤੇ, DAP potash ਦੀ ਘਾਟ ਤੇ, ਸਲਫਰ ਦੀ ਘਾਟ ਪੂਰੀ ਕਰੀ ਗਏ। ਇਹ ਕਿਵੇਂ ਫੋਰਟ ਫੋਰਟਾਰਾ ਕਰਾਈ ਗਏ, ਇਹ ਕਿਵੇਂ ਜਿਹੜੀਆਂ ਮਰੀਆਂ ਕਣਕਾਂ ਚਲਾਈ ਗਏ, ਇਹ 'ਚ ਵੀ ਛੋਟੇ ਛੋਟੇ ਤੱਤ ਸੀ। ਇਹਦਾ ਪ੍ਰੂਫ ਤਾਂ ਤੁਸੀਂ ਆਪ ਹੀ ਦੇਖ ਲਿਆ। ਜਾਂ ਇਕੱਲੇ ਇਕੱਲੇ ਕਰਕੇ ਵੀ ਹਫ਼ਤੇ ਬਾਅਦ ਜ਼ਿੰਕ ਦੀ ਘਾਟ ਆ ਗਈ, ਹਫ਼ਤੇ ਬਾਅਦ ਪੋਟਾਸ ਦੀ ਘਾਟ ਆ ਗਈ, ਫਿਰ ਬੋਰਨ ਦੀ ਘਾਟ ਆ ਗਈ। ਐਂ ਆਪਾਂ ਹਫ਼ਤੇ ਹਫ਼ਤੇ ਬਾਅਦ ਕਿਵੇਂ ਢੋਲੀਆਂ ਚੱਕੀ ਜਾਵਾਂਗੇ? ਇਸ ਕਰਕੇ ਭਰਾਵੋ, ਜਾਂ ਤਾਂ ਕੋਈ 13-0-45 ਤੋਂ ਨਾ ਬਾਹਲਾ ਮਹਿੰਗਾ ਪੈਂਦਾ ਹੋਵੇ, ਜੇ 30-40 ਰੁਪਏ ਦਾ ਫਰਕ ਹੈ ਨਾ, ਤਾਂ ਇਹ ਕਰ ਲੈਣਾ ਚਾਹੀਦਾ। ਮੇਰੀ ਬੇਨਤੀ ਹੈ, 2-2.5 ਕਿੱਲਿਆਂ 'ਚ ਕਰਕੇ ਦੇਖ ਲਓ ਯਾਰ, ਤੁਹਾਨੂੰ ਆਹ 2 ਮਹੀਨਿਆਂ ਨੂੰ ਪਤਾ ਲੱਗ ਜੂ ਕਿਹੜੀ ਚੀਜ਼ ਬੈਸਟ ਰਹੀ।